ਭਾਜਪਾ ਦੀ ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਵੱਖੋ ਵੱਖ ਜਥੇਦਾਰ, ਪੰਜਾਬ ਦੇ ਕਈ ਕਿਸਾਨ, ਪੰਜਾਬ ਦੇ ਬਹੁਤੇ ਲੋਕ ਭਾਜਪਾ ਦੇ ਨਾਲ ਜੁੜਨ ਲੱਗ ਰਹੇ ਨੇ, ਆਪਣਾ ਸਮਰਥਨ ਦੇਣ ਲੱਗ ਰਹੇ ਨੇ। ਅੱਜ ਇਸ ਵੇਲੇ ਅਸੀਂ ਚੰਡੀਗੜ੍ਹ ਦੇ ਸੈਕਟਰ 37 ਸਥਿਤ ਦਫ਼ਤਰ ਵਿੱਚ ਮੌਜੂਦ ਹਾਂ, ਜਿੱਥੇ ਬਾਬਾ ਬੱਲਮ ਸਿੰਘ ਸਾਡੇ ਨਾਲ ਮੌਜੂਦ ਨੇ, ਬਠਿੰਡਾ ਦੇ ਮੁੱਖ ਜਨਰਲ ਸਕੱਤਰ, ਬਠਿੰਡਾ ਦੇ ਜਿਹੜੇ ਦਸ਼ਮੇਸ਼ ਪਿਤਾ ਜਥੇਦਾਰ ਨੇ, ਉੱਥੋਂ ਦੇ ਮੁੱਖ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਭਾਜਪਾ ਦੇ ਉੱਤੇ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਸਾਥ, ਤੁਸੀਂ ਜਥੇਦਾਰ ਹੋ, ਇੱਕ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ, ਕੀ ਤੁਹਾਨੂੰ ਲੱਗਦਾ ਤੁਸੀਂ ਭਾਜਪਾ ਨਾਲ ਜੁੜ ਰਹੇ ਹੋ, ਅੱਜ ਸਮਰਥਨ ਦੇਣ ਆਏ ਹੋ ਇੱਥੇ?
ਜੀ, ਦਾਸ ਜ਼ਿਲ੍ਹੇ ਬਠਿੰਡੇ ਦਾ ਮੁੱਖ ਜਥੇਦਾਰ ਦਸ਼ਮੇਸ਼ ਤਰਨਾ ਦਲ ਬਾਬਾ ਬਲਵੰਤ ਸਿੰਘ ਤਲਵੰਡੀ ਸਾਬੋ ਦੀ। ਦਾਸ ਦੇ ਮੁੱਖ ਜਥੇਦਾਰ ਉੱਪਰ ਸਾਡੇ ਉੱਪਰ ਜਿਹੜੇ ਸੀਨੀਅਰ ਸਾਡੇ ਮੁੱਖ ਜਥੇਦਾਰ ਨੇ ਬਾਬਾ ਮੇਜਰ ਸਿੰਘ ਸੋਢੀ ਹੈ ਜੀ, ਸਾਡੇ ਸਿੰਘ ਸਾਹਿਬ ਮੇਨ ਸਾਡੇ ਸਿੰਘ ਸਾਹਿਬ ਬਾਬਾ ਮੇਜਰ ਸੋਢੀ ਨੇ। ਸੋ ਇਸ ਕਰਕੇ ਅਸੀਂ ਇਹਨਾਂ ਦੇ ਜੋ ਕੰਮ ਕੀਤੇ ਨੇ, ਕੰਮ ਦੇਖਦੇ ਹੋਏ ਜੋ ਪੰਜਾਬ ਦੇ ਵਿੱਚ ਕੰਮ ਕੀਤੇ, ਅਸੀਂ ਕਹਿ ਦਈਏ ਵੀ ਜਿਹੜੇ ਲੋਕਾਂ ਗਰੀਬ ਜਨਤਾ ਸੀ ਉਹਨਾਂ ਦੇ ਅੱਜ ਉਹ ਟਾਇਲਟ ਬਣਾਉਣ ਜੋਗਰੇ ਨਹੀਂ ਸੀ ਘਰਾਂ ਦੇ ਵਿੱਚ, ਵਿਚਾਰੇ ਅਤੀ ਗਰੀਬ ਸੀ, ਜਿਹੜੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਦੇ ਸਿਰਾਂ ਤੇ ਛੱਤਾਂ ਦਿੱਤੀਆਂ, ਇਹਨਾਂ ਨੇ RCC ਛੱਤਾਂ ਪਵਾਤੀਆਂ। ਤੇ ਮੈਂ ਆਨਾ ਵੀ ਜਿੰਨਾ ਇਹਨਾਂ ਦਾ ਵਿਕਾਸ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਵੀ ਇੱਕ ਪਹਿਲੀ ਸਰਕਾਰ ਹੈ ਜਿਹਨੇ ਨਿੱਜੀ ਲੋਕਾਂ ਦੇ ਘਰ ਪਵਾ ਕੇ ਸਿਰਾਂ ਤੇ ਛੱਤਾਂ ਦਿੱਤੀਆਂ ਨੇ। ਨਹੀਂ ਬਹੁਤ ਸਰਕਾਰਾਂ ਆਈਆਂ ਤੇ ਚਲੀਆਂ ਗਈਆਂ, ਅਸੀਂ ਇਹ ਜਿਹਾ ਕੁਛ ਨਹੀਂ ਦੇਖਿਆ। ਬਾਕੀ ਜੇ ਦੇਖਦੇ ਹਾਂ ਵੀ ਅਸ਼ਵਨੀ ਸ਼ਰਮਾ ਜੀ ਪੰਜਾਬ ਪ੍ਰਧਾਨ ਬਣੇ ਨੇ, ਉੱਧਰ ਵੀ ਇਹਨਾਂ ਨੇ ਗੁਰੂ ਸਾਹਿਬ ਦੀ ਗੱਲ ਕੀਤੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਯਾਦ ਕੀਤਾ ਵੀ ਇੱਕ ਉਹਨਾਂ ਦੀ ਦੇਣ ਹੈ। ਤੇ ਜਿਹੜੀ ਇੱਕ ਅਸੀਂ ਕਹਿ ਸਕਦੇ ਹਾਂ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦ ਦੀ ਚਾਦਰ ਹੈ, ਵੀ ਹਿੰਦੂ ਧਰਮ ਦਾ ਰੱਖਿਆ ਕਰਨ ਵਾਲੇ ਤੋਂ ਹੋਏ। ਤੇ ਸੋ ਇਸ ਕਰਕੇ ਉਹਨਾਂ ਦੇ ਇਹ ਗੱਲਾਂ ਕਰਦੇ ਨੇ, ਉਹਦਾ ਬੜਾ ਮਤਲਬ ਮਨ 'ਚ ਇਹਨਾਂ ਦੇ ਹੈਗਾ। ਤੇ ਅਸੀਂ ਇਹਨਾਂ ਨੂੰ ਦੇਖਦੇ ਹਾਂ ਵੀ ਜਿੱਥੇ ਗੁਰੂ ਸਾਹਿਬ ਦੀ ਗੱਲ ਕਰਦੇ ਨੇ, ਸਾਡੇ ਗੁਰੂਆਂ ਦੀ ਗੱਲਾਂ ਕਰਦੇ ਨੇ, ਵੀ ਅੱਜ ਤੱਕ ਇਹਨਾਂ ਨੇ ਕੋਈ ਅਤਿਆਚਾਰ ਨਹੀਂ ਕੀਤਾ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀਤਾ ਹੈ। ਜੇ ਪਹਿਲਾਂ ਵਾਲੀਆਂ ਸਰਕਾਰਾਂ ਦਾ ਅਸੀਂ ਦੇਖਿਆ ਜਾਵੇ ਵੀ ਇੰਨਾ ਕੁ ਮਾੜਾ ਸਿੱਖਾਂ ਦਾ ਉਹਨਾਂ ਨੇ ਹਾਲ ਕੀਤਾ ਸੀ ਦਿੱਲੀ ਦੇ ਵਿੱਚ 84 ਦੇ ਦੰਗਿਆਂ ਵੇਲੇ, ਤੁਹਾਨੂੰ ਪਤਾ ਹੋਊਗਾ ਵੀ ਜਦੋਂ ਸਿੱਖ ਉੱਥੋਂ ਬਚ ਕੇ ਆਏ ਨੇ, 5-500, ਹਜ਼ਾਰ ਹਜ਼ਾਰ ਰੁਪਇਆ ਕਲੀਨ ਸ਼ੇਵ ਕਰਵਾਉਣ ਦਾ ਉਹਨਾਂ ਨੇ ਬਚੇ ਨੇ ਉੱਥੋਂ ਲੋਕ ਜਿਹੜੇ ਵਿਚਾਰੇ ਪੰਜਾਬ ਦੇ ਲੋਕ ਸੀ, ਸਿੱਖ ਸੀਗੇ। ਤੇ ਅੱਜ ਤੱਕ ਇਹਨਾਂ ਨੇ ਕੋਈ ਇਹੋ ਜਿਹਾ ਅਤਿਆਚਾਰ ਨਹੀਂ ਕੀਤਾ। ਸੋ ਇਸ ਕਰਕੇ ਸਾਨੂੰ ਇਹ ਠੀਕ ਲੱਗੇ, ਚੰਗੇ ਲੱਗੇ, ਵਧੀਆ ਸਾਡਾ ਆਪਣਾ ਮਨ ਹੈ। ਪਹਿਲਾਂ ਵੀ ਅਸੀਂ ਜਦੋਂ ਮੋਦੀ ਸਰਕਾਰ ਸਾਹਿਬ ਜੀ ਸੀ, ਮੋਦੀ ਸਾਹਿਬ ਦੀ ਸਰਕਾਰ ਬਣੀ ਹੈ, ਸਭ ਤੋਂ ਪਹਿਲਾਂ ਵੀ ਤੁਹਾਡੇ ਵਰਗੇ ਵੀਰਾਂ ਨੇ, ਸਾਡੇ ਪੱਤਰਕਾਰਾਂ ਨੇ ਪੁੱਛਿਆ ਸੀਗਾ ਵੀ ਬਾਬਾ ਜੀ ਕੀ ਕਰਨਾ ਚਾਹੁੰਦੇ ਹੋ? ਅਸੀਂ ਕਿਹਾ ਸੀ ਵੀ ਬਿਲਕੁਲ ਤਹਿ ਦਿਲੋਂ ਅਸੀਂ ਨਾਲ ਹੈ ਇਹਨਾਂ ਦੇ ਤੇ ਅਸੀਂ ਮਦਦ ਕਰਾਂਗੇ। ਵੀ ਬਹੁਤੋਂ ਬਠਿੰਡੇ ਤੋਂ ਲੱਗੀ ਸੀ, ਬਠਿੰਡੇ ਹਲਕੇ ਤੋਂ ਪਰਮਪਾਲ ਕੌਰ ਉੱਠੀ ਸੀਗੀ ਉਤੋਂ MP, ਤੇ ਉਹਨਾਂ ਦੀ ਅਸੀਂ ਮਦਦ ਉਦੋਂ ਵੀ ਠੋਕ ਵਜਾ ਕੇ ਕੀਤੀ ਸੀ। ਤੇ ਸਾਨੂੰ ਸਵਾਲ ਕੀਤਾ ਸੀ ਪੱਤਰਕਾਰ ਵੀਰਾਂ ਨੇ ਵੀ ਕੀ ਲੱਗਦਾ ਜੀ ਸਰਕਾਰ ਐਤਕੀ ਵਾਰੀ? ਅਸੀਂ ਉਹ ਪਹਿਲਾਂ ਹੀ ਦੱਸਿਆ ਸੀ ਵੀ ਤੀਜੀ ਵਾਰ ਸਰਕਾਰ, ਮੋਦੀ ਸਰਕਾਰ, ਸੈਂਟਰ 'ਚ ਮੋਦੀ ਸਾਹਿਬ ਦੀ ਸਰਕਾਰ ਆ ਰਹੀ ਹੈ ਤੇ ਉਹ ਦਾਸ ਕੋਲੇ ਵੀਡੀਓ ਵੀ ਹੈ ਜਿਹੜੀ ਅਸੀਂ ਪਹਿਲਾਂ ਬੋਲੇ, ਆਪ ਜੀ ਨੂੰ ਸ਼ਾਇਦ ਦਿਖਾ ਵੀ ਦਿੱਤੀ ਹੈ। ਤੇ ਸੋ ਇਸ ਕਰਕੇ ਅੱਜ ਵੀ ਅਸੀਂ ਤਨਦੇਹੀ ਦੇ ਨਾਲ ਸਾਰੇ ਆਪਦੇ ਵੱਲੋਂ ਮੈਂ ਬੇਨਤੀ ਕਰਦਾ ਵੀ ਮੇਰੇ ਜਥੇ ਸਮੇਤ ਬਾਬਾ ਮੇਜਰ ਸੋਢੀ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਵੀ ਅਸੀਂ ਨਾਲ ਖੜੇ ਹਾਂ।
ਹੁਣ ਤੁਸੀਂ ਇਹ ਗੱਲ ਦਾ ਦਾਅਵਾ ਕਰ ਰਹੇ ਹੋ ਕਿ ਭਾਜਪਾ ਹੈ ਉਹ ਸਿੱਖਾਂ ਦੇ ਹੱਕ ਦੇ ਵਿੱਚ ਹੈ, ਹਨਾ?
ਜੀ।
ਸਿੱਖੀ ਕੌਮ ਨੂੰ ਵਧਾਵਾ ਦੇ ਰਹੀ ਹੈ, ਕਿਤੇ ਕਿਤੇ ਸਿੱਖੀ ਵਸੀ ਹੋਈ ਹੈ, ਉਹਦੇ ਨਾਲ ਖੜੀ ਹੈ।
ਜੀ ਜੀ।
ਲੇਕਿਨ ਉਸ ਵੇਲੇ ਗੱਲ ਕਰੀਏ ਪੰਜਾਬ ਦੇ ਕਈ ਲੋਕ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਫਿਰ ਭਾਜਪਾ ਆਉਂਦੀ ਹੈ, ਸਿੱਖੀ ਨੂੰ ਕਿਤੇ ਨਾ ਕਿਤੇ ਘਾਟ ਮਹਿਸੂਸ ਹੋਊਗੀ।
ਨਹੀਂ, ਦੇਖੋ ਜੀ, ਇਹ ਗੱਲ ਆ ਵੀ ਜੇ ਅੱਖੀ ਦੇਖੇ ਬਿਨਾਂ ਕੰਨੀ ਸੁਣੇ ਬਿਨਾਂ, ਇਹ ਗੱਲਾਂ ਤੇ ਅਸੀਂ ਅਮਲ ਨਹੀਂ ਕਰਦੇ। ਪਰ ਜਿੰਨਾ ਕੁ ਅਸੀਂ ਦੇਖਦੇ ਹਾਂ ਵੀ ਚੰਦ ਲੋਕ ਜਿਹੜਾ ਕਿ ਇੱਕ ਹਿੰਦੂਵਾਦ ਕਹਿ ਕੇ ਉਹਨੂੰ ਫੈਲਾਉਣਾ ਜੀ, ਅਸੀਂ ਹਿੰਦੂਵਾਦ ਅਸੀਂ ਕੱਟਣਾ ਜੀ ਆ ਉਹ ਆ, ਜਾਂ ਸਿੱਖਾਂ ਦੇ ਵਿੱਚੋਂ ਸਾਡੇ ਕੋਈ ਮਾੜਾ ਮੋਟਾ ਕੋਈ ਹੁੰਦਾ ਉੱਦਾਂ ਦਾ ਵੀ ਇਹ ਗਾਲੀ ਗਲੋਚ ਇੱਕ ਦੂਜੇ ਨੂੰ ਭੜਕਾਉਣਾ। ਮੈਨੂੰ ਫਿਰ ਇਹ ਦੱਸੋ ਵੀ ਜੇ ਹਿੰਦੂਵਾਦ ਦੀ ਗੱਲ ਕਰਦੇ ਆ ਜਾਂ ਸਾਡੇ ਹਿੰਦੂ ਧਰਮ ਵਾਲੇ ਭਰਾ ਕਰਦੇ ਨੇ ਜਾਂ ਸਿੱਖ ਧਰਮ ਚੋਂ ਕਰਦੇ ਨੇ, ਇੱਕ ਵਾਦ ਫੈਲਾਉਂਦੇ ਨੇ, ਉਹ ਪਿੱਛੇ ਤਾਂ ਨਿਗਾਹ ਮਾਰ ਲਿਆ ਕਰਨ। ਜਦੋਂ ਸਾਡੇ ਸਾਹਿਬਜ਼ਾਦਿਆਂ ਦਾ, ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸੀ ਮਹਾਰਾਜ ਜੀਆਂ ਦਾ, ਉਹਨਾਂ ਦਾ ਸੰਸਕਾਰ ਅੰਤਿਮ ਅਰਦਾਸ ਦੇ ਵਿੱਚ ਸੰਸਕਾਰ ਹੋਇਆ ਤੇ ਉਹ ਟੋਡਰ ਮੱਲ ਜੀ ਨੇ ਕਰਵਾਇਆ। ਉਹ ਟੋਡਰ ਮੱਲ ਕੌਣ ਸੀ? ਤਾਂ ਉਹ ਵੀ ਤਾਂ ਹਿੰਦੂ ਸੀ। ਤੇ ਤੁਸੀਂ ਮੰਨ ਲਓ ਵੀ ਜਦੋਂ ਉਹਨਾਂ ਨੇ ਮੋਹਰਾਂ ਵਿਛਾਈਆਂ, ਪੈਸਾ ਮੰਗਿਆ ਗਿਆ ਉਹਨਾਂ ਤੋਂ, ਤੇ ਉਹਨਾਂ ਨੂੰ ਕਿਹਾ ਵੀ ਉਹਨਾਂ ਨੇ ਮੋਹਰਾਂ ਵਿਛਾਈਆਂ ਟੋਡਰ ਮੱਲ ਜੀ ਨੇ, ਉਹ ਕਹਿੰਦੇ ਇੱਦਾਂ ਨਹੀਂ ਚਾਹੀਦੀਆਂ, ਇਹਨੂੰ ਖੜੀਆਂ ਕਰੋ। ਖੜੀਆਂ ਕਰਕੇ ਮੋਹਰਾਂ ਫਿਰ ਉਹ ਜਗ੍ਹਾ ਦਿੱਤੀ ਸੀ ਸੰਸਕਾਰ ਵਾਸਤੇ।
ਸੰਸਕਾਰ ਵਾਸਤੇ।
ਉਹ ਸੰਸਕਾਰ ਵਾਸਤੇ ਫਿਰ ਜਗ੍ਹਾ ਦਿੱਤੀ ਸੀ, ਆਪਣੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਿਹੜੀ ਜਗ੍ਹਾ ਦਿੱਤੀ ਸੀ, ਮੋਹਰਾਂ ਖੜੀਆਂ ਕਰਵਾ ਕੇ ਦਿੱਤੀ ਸੀ। ਤੇ ਟੋਡਰ ਮੱਲ ਜੀ ਨੇ ਐਡਾ ਵੱਡਾ, ਮਤਲਬ ਅਸੀਂ ਕਹਿ ਸਕਦੇ ਹਾਂ ਵੀ ਇੱਕ ਰਹਿੰਦੀ ਦੁਨੀਆ ਤੇ ਏਡੀ ਵੱਡੀ ਮਿਸਾਲ ਹੈ, ਤੇ ਉਹਦੇ ਵੱਲ ਅਸੀਂ ਦੇਖੀਏ, ਸਾਨੂੰ ਇਹ ਨਹੀਂ ਫੈਲਾਉਣਾ ਚਾਹੀਦਾ। ਮੈਂ ਸਾਰੇ ਦਾ ਸਾਡੇ ਮੇਰੇ ਸਿੱਖ ਭਰਾਵਾਂ ਨੂੰ ਵੀ ਕਹੂੰਗਾ ਤੇ ਮੈਂ ਹਿੰਦੂ ਨੂੰ ਵੀ ਕਹੂੰਗਾ, ਜਿਹੜੇ ਹਿੰਦੂ ਧਰਮ ਨਾਲ ਜੁੜੇ ਆ ਤੇ ਬਿਲੋਂਗ ਕਰਦੇ ਨੇ ਹਿੰਦੂ ਧਰਮ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਤੁਸੀਂ ਗੱਲਾਂ ਨੂੰ ਛੱਡ ਕੇ ਉੱਪਰ ਪਰਮਾਤਮਾ ਵਾਲੇ ਪਾਸੇ, ਪਰਮਾਤਮਾ ਏਕ ਆ, ਨਾਮ ਨੇਕ ਹੈ। ਸੋ ਇਸ ਕਰਕੇ ਬੇਨਤੀ ਕਰਦੇ ਵੀ ਭਾਈ ਤੁਸੀਂ ਇਹਨਾਂ ਤੋਂ ਬਚ ਕੇ, ਇਹ ਤੋਂ ਉੱਪਰ ਉੱਠ ਕੇ ਇਹਨਾਂ ਤੋਂ, ਤੇ ਇਹ ਗੱਲਾਂ 'ਚ ਨਾ ਚੰਦ ਲੋਕਾਂ ਦੇ ਪੈਸਿਆਂ ਖਾਤਰ ਜਾਂ ਆਪਦੀਆਂ ਵੀਡੀਓਆਂ ਜਾਂ ਆਪਦੀਆਂ ਲੈਣ ਵਾਸਤੇ ਜਿਹੜੇ ਤੁਸੀਂ ਆਪ ਬਣਾਉਣੇ ਹੋ, ਇਹਨਾਂ ਤੋਂ ਉੱਪਰ ਉੱਠ ਕੇ ਕੰਮ ਕਰੋ ਯਾਰ। ਆਪਦੀ ਵਾਹ ਵਾਹ ਦੇ ਬਾਰੇ ਤੁਸੀਂ ਲੋਕਾਂ ਨੂੰ ਭੜਕਾ ਕੇ ਭੜਕਾਈ ਜਾਂਦੇ ਹੋ, ਐਵੇਂ ਲੋਕਾਂ ਨੂੰ ਮਰਵਾਈ ਜਾਂਦੇ ਹੋ, ਟੱਕਰਾਂ ਲਵਾਈ ਜਾਂਦੇ ਹੋ, ਉੱਧਰ ਉੱਧਰ ਹੀ ਮਰਵਾ, ਇਹ ਕੰਮ ਨਾ ਕਰੋ ਤੇ ਤੁਸੀਂ ਆਪਦਾ ਪਰਮਾਤਮਾ ਨੂੰ ਯਾਦ ਰੱਖੋ। ਗੁਰੂ ਸਾਹਿਬ ਦੀਆਂ ਮੈਂ ਹਿੰਦੂ ਸਿੱਖ ਭਰਾਵਾਂ ਨੂੰ ਵੀ, ਜਿਹੜੇ ਸਿੱਖ ਭਰਾ ਨੇ ਹਿੰਦੂ ਸਿੱਖ ਨੇ ਸਾਡੇ, ਉਹਨਾਂ ਨੂੰ ਵੀ ਬੇਨਤੀ ਕਰੂੰ, ਹਿੰਦੂ ਨੂੰ ਵੀ ਕਰੂੰ, ਜਿਹੜੇ ਹਿੰਦੂ ਭਰਾ ਨੇ ਸਾਡੇ, ਵੀ ਭਾਈ ਜਿਹੜੇ ਮਹਾਰਾਜਾ ਜੀ ਸਾਡੇ ਗੁਰੂ ਸਾਹਿਬ ਦੇ ਕੋਲੇ, ਬਾਬਾ ਗੁਰੂ ਤੇਗ ਬਹਾਦਰ ਜੀ ਕੋਲੇ, ਮਹਾਰਾਜਾ ਕੋਲੇ ਚੱਲ ਕੇ ਆਏ ਸੀ ਜਿਹੜੇ ਕਸ਼ਮੀਰ ਦੇ ਰਾਜੇ, ਤੇ ਉਹਨਾਂ ਨੇ ਗਲ 'ਚ ਪੱਲੂ ਪਾ ਕੇ ਅਰਦਾਸ ਬੇਨਤੀ ਕੀਤੀ ਸੀ ਕਸ਼ਮੀਰ ਦੇ ਰਾਜਿਆਂ ਨੇ ਮਹਾਰਾਜਿਆਂ ਅੱਗੇ, ਨੌਵੇਂ ਪਾਤਸ਼ਾਹ ਮਹਾਰਾਜਿਆਂ ਅੱਗੇ, ਵੀ ਜੀ ਸਾਡੇ ਧਰਮ ਡੁੱਬਦੇ ਧਰਮ ਬਚਾਓ ਤੇ ਸਾਡੀਆਂ ਧੀਆਂ ਭੈਣਾਂ ਨੂੰ ਬੇਪੱਤ ਕੀਤਾ ਜਾਂਦਾ, ਸਾਡੀਆਂ ਰਾਹ ਦੇ ਵਿੱਚ ਮੁਗਲ ਡੋਲੀਆਂ ਲੁੱਟ ਲੈਂਦੇ ਆ, ਡੋਲੀਆਂ ਸਾਡੀਆਂ ਮਤਲਬ ਧੀਆਂ ਭੈਣਾਂ ਨੂੰ ਬੇਪੱਤ ਕਰਿਆ ਜਾਂਦਾ ਹੈ। ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਸਾਨੂੰ ਔਰੰਗਜ਼ੇਬ ਸੀ ਜਿਹੜਾ ਔਰੰਗਜ਼ੇਬ, ਉਹਨੇ ਵੀ ਦੇਖੋ ਮਤਲਬ ਇੱਦਾਂ ਕਰਕੇ ਇੱਕ ਮਾਸਾ ਭਰ ਕਹਿ ਦਈਏ ਜਿਹੜਾ ਜਨੇਊ ਸੀਗਾ, ਉਹ ਜਦ ਤੱਕ ਉਹ ਸਵਾ ਮਣ ਨਹੀਂ ਹੁੰਦੇ ਸੀ, ਓਨਾ ਚਿਰ ਉਹ ਜੇ ਨਹੀਂ ਕੋਈ ਧਰਮ ਚੇਂਜ ਕਰਦੇ ਸੀ, ਆਪਦਾ ਨਹੀਂ ਬਦਲਦੇ ਸੀ ਤੇ ਉਹਦੇ ਨਹੀਂ ਆ ਕੇ ਮੁਸਲਮਾਨ ਬਣਦੇ ਸੀ, ਤਾਂ ਉਹਨੇ ਕੀ ਕਰਨਾ ਸੀ?
ਉਹ ਵੀ ਲਾਹਾ।
ਉਹ ਗਾਟਾ ਲਾਹੁਣਾ ਸੀ, ਜਨੇਊ ਉਤਾਰਨਾ ਸੀ, ਫਿਰ ਜਾ ਕੇ ਸਵਾ ਮਣ ਕਰਕੇ ਰੋਟੀ ਖਾਂਦਾ ਸੀ ਉਹ। ਤੇ ਉਹਨਾਂ ਨੇ ਫਿਰ ਇਸ ਕਰਕੇ ਗੁਰੂ ਸਾਹਿਬ ਕੋਲੇ ਬੇਨਤੀ ਕਰੀ ਸੀ ਵੀ ਸਾਡਾ ਡੁੱਬਦਾ ਧਰਮ ਬਚਾਓ। ਤੇ ਗੁਰੂ ਸਾਹਿਬ ਨੇ ਕਿਹਾ ਭਾਈ ਇਹ ਕਿਸੇ ਯੋਧੇ ਬੰਦੇ, ਕਿਸੇ ਬਲੀ ਬੰਦੇ ਦਾ ਕੰਮ ਹੈ। ਤੇ ਮਹਾਰਾਜ ਜੀ ਉਦੋਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਕਿੰਨੇ ਚਿਰ ਦੇ ਸੀ? 9 ਸਾਲ ਦੇ। 9 ਸਾਲ ਦਿਆਂ ਨੇ ਮਹਾਰਾਜ ਜੀ ਨੇ ਉਦੋਂ ਐਡੇ ਵੱਡਾ ਵਚਨ ਕਿਹਾ, ਕਹਿੰਦੇ ਮਹਾਰਾਜ ਜੀ ਫਿਰ ਸੋਥੋਂ ਵੱਡਾ ਤੇ ਬਲੀ ਤੇ ਯੋਧਾ ਕੌਣ ਹੋ ਸਕਦਾ ਹੈ? ਕਹਿੰਦੇ ਬੇਟਾ ਤੁਸੀਂ ਨਾਬਾਲਗ ਹੋ, ਅਨਾਥ ਹੋ ਜਾਓਗੇ। ਉਹ ਕਹਿੰਦੇ ਜੀ ਵੀ ਸਾਡੇ ਲੱਖਾਂ ਕਰੋੜਾਂ ਜੇ ਮੰਨ ਲਓ ਅਨਾਥ ਹੋਣ ਤੋਂ ਬਚਦੇ ਆ ਤਾਂ ਮੈਨੂੰ ਅਨਾਥ ਹੋ ਹੀ ਲੈਣ ਦਿਓ। ਦਸਵੇਂ ਪਾਤਸ਼ਾਹ ਮਹਾਰਾਜ ਨੇ ਐਡਾ ਵਚਨ ਕੀਤਾ। ਕਹਿੰਦੇ ਭਾਈ ਤੁਹਾਡੀ ਮਾਤਾ ਵਿਧਵਾ ਹੋ ਜੂ, ਜੇ ਮੇਰੀਆਂ ਲੱਖਾਂ ਮਾਵਾਂ, ਲੱਖਾਂ ਭੈਣਾਂ, ਮੇਰੀਆਂ ਲੱਖਾਂ ਕਰੋੜਾਂ ਬਚਦੀਆਂ ਨੇ ਵਿਧਵਾ ਹੋਣ ਤੋਂ, ਤਾਂ ਸਾਡੀ ਮਾਤਾ ਨੂੰ ਵਿਧਵਾ ਹੋ ਹੀ ਲੈਣ ਦਿਓ।
ਸੋ ਜਥੇਦਾਰ ਜੀ, ਮੈਂ ਤੁਹਾਨੂੰ ਵਿੱਚ ਇਹ ਗੱਲ ਰੋਕ ਰਿਹਾ ਕਿ ਆਗਾਮੀ 2027 ਦੀਆਂ ਚੋਣਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ ਕਿ ਤੁਹਾਡੇ ਵੱਲੋਂ ਭਾਜਪਾ ਨੂੰ ਸਮਰਥਨ ਮਿਲ ਰਿਹਾ ਹੈ?
ਬਿਲਕੁਲ ਜੀ, ਦੇ ਰਹੇ ਹਾਂ ਜੀ। ਦਵਾਂਗੇ।
ਪੂਰੀ ਜਥੇਦਾਰੀ ਵੱਲੋਂ ਭਾਜਪਾ ਨੂੰ ਸਮਰਥਨ ਹੈ?
ਬਿਲਕੁਲ ਜੀ, ਬਿਲਕੁਲ। ਪਹਿਲਾਂ ਵੀ ਸਮਰਥਨ ਦਿੱਤਾ, ਹੁਣ ਵੀ ਸਮਰਥਨ ਦੇਵਾਂਗੇ।
ਸੋ ਤੁਹਾਡਾ ਯੋਗਦਾਨ ਕੀ ਰਹੇਗਾ ਭਾਜਪਾ ਸਰਕਾਰ ਬਣਾਉਣ ਦੇ ਵਿੱਚ? ਕਿਸ ਤਰੀਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਚੋਣਾਂ ਨੂੰ ਲੈ ਕੇ?
ਬਿਲਕੁਲ ਜੀ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਪੂਰੀ ਮਦਦ ਕਰਾਂਗੇ, ਠੋਕ ਕੇ ਕਰਾਂਗੇ।
ਕੀ ਮੇਰਾ ਆਖਰੀ ਸਵਾਲ ਹੈ ਕਿ ਤੁਸੀਂ ਕਿਹੜੀ ਚੀਜ਼ਾਂ ਚਾਹੁੰਦੇ ਹੋ ਕਿ ਭਾਜਪਾ ਦੀ ਸਰਕਾਰ ਬਣੇ ਤੇ ਪੰਜਾਬ 'ਚ ਇਹ ਚੀਜ਼ਾਂ ਆਉਣ? ਉਹ ਕਿਹੜੀਆਂ ਕੁਝ ਚਾਰ ਚੀਜ਼ਾਂ ਜਿਹੜੀਆਂ ਤੁਸੀਂ ਚਾਹੁੰਦੇ ਹੋ, ਤੁਹਾਨੂੰ ਲੱਗਿਆ ਕਿ ਪਹਿਲਾਂ ਵਾਲੀ ਸਰਕਾਰਾਂ ਤੋਂ ਸ਼ਾਇਦ ਨਹੀਂ ਹੋਇਆ, ਤੁਸੀਂ ਚਾਹੁੰਦੇ ਹੋ ਕਿ ਭਾਜਪਾ ਆਊਗੀ, ਉਹ ਗੱਲਾਂ ਹੋਣਗੀਆਂ, ਉਹ ਕੰਮ ਹੋਣਗੇ?
ਜੀ। ਦੇਖੋ ਜੀ, ਪੰਜਾਬ ਦੇ ਵਿੱਚ ਕਿਸੇ ਦਿਨ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਜੇ ਅਸੀਂ ਹੁਣ ਦੇਖਦੇ ਹਾਂ, ਮੈਂ ਕਹਿੰਦਾ ਵੀ ਹਜੇ ਕੁੱਤੇ ਨੂੰ ਲੋਕ ਕਿਸੇ ਦਿਨ ਇਹ ਕਹਿੰਦੇ ਹੁੰਦੇ ਸੀ ਯਾਰ ਕੁੱਤੇ ਦੀ ਮੌਤ ਮਰੇਗਾ, ਤੇ ਮੈਨੂੰ ਲੱਗਦਾ ਹੁਣ ਕੁੱਤੇ ਕਹਿਣ ਲੱਗ ਜਾਣਗੇ ਬੰਦੇ ਦੀ ਮੌਤ ਮਰੇਗਾ। ਇਸ ਤਰ੍ਹਾਂ ਦੇ ਲੋਕ ਸਾਡੇ ਬੰਦੇ ਮਰੀ ਜਾਂਦੇ ਨੇ ਪੰਜਾਬ ਦੇ ਵਿੱਚ, ਤੇ ਨਸ਼ਿਆਂ ਨਾਲ, ਟੀਕਿਆਂ ਨਾਲ। ਤੇ ਜਿੰਨਾ ਅਸੀਂ ਕਹਿ ਦਈਏ ਵੀ ਲੋਕ ਕਹਿੰਦੇ ਨਿਕਾਸ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਕੀ ਹੋ ਗਿਆ ਯਾਰ? ਸਾਡੇ ਤਾਂ ਉੱਥੇ ਬੁਰੇ ਹਾਲ ਬੈਂਕੇ ਦਿਹਾੜੇ ਨੇ, ਕਿੰਨੇ ਕੁ ਲੋਕ ਉੱਥੇ, ਲੋਕ ਬਾਹਰ ਨੂੰ ਜਾਂਦੇ ਨੇ, ਬਾਹਰ ਵੀ ਬੁਰੇ ਹਾਲ ਨੇ ਵਿਚਾਰਿਆਂ ਨੂੰ, ਨਹੀਂ ਹੁੰਦਾ ਕਿ ਲੁੱਟੇ ਪੁੱਟੇ ਜਾਂਦੇ ਨੇ, ਕੋਈ ਪੈਸਿਆਂ 'ਚ ਠੱਗੇ ਜਾਂਦੇ ਨੇ, ਬਾਹਰ ਜਾਂਦੇ ਇੱਥੋਂ ਨਿਕਲਣਾ ਚਾਹੁੰਦੇ ਨੇ। ਅਸੀਂ ਕਹਿੰਦੇ ਵੀ ਇਹ ਭਾਰਤ ਪੂਰੇ, ਅਸੀਂ ਕਹਿੰਦੇ ਵੀ ਆਪਣੇ BJP ਸਰਕਾਰ ਆਵੇ ਤੇ ਮੁੜ ਭਾਰਤ ਨੂੰ ਦੁਬਾਰੇ ਉਸੇ ਤਰ੍ਹਾਂ ਹੀ ਸਾਡੇ ਪੰਜਾਬ ਨੂੰ ਖੁਸ਼ਹਾਲ ਕਰੇ। ਅਸੀਂ ਇਹਨਾਂ ਤੋਂ ਉਮੀਦ ਰੱਖਦੇ ਹਾਂ ਵੀ ਸਾਡੇ ਦੁਬਾਰੇ ਖੁਸ਼ਹਾਲੀ ਲਿਆਵੇ ਪੰਜਾਬ ਦੇ ਵਿੱਚ।
ਸੋ ਬਿਲਕੁਲ, ਬਹੁਤ ਧੰਨਵਾਦ। ਜਿਵੇਂ ਜਥੇਦਾਰ ਸਾਡੇ ਨਾਲ ਮੌਜੂਦ ਸੀਗੇ, ਇਹਨਾਂ ਦਾ ਕਹਿਣਾ ਇਹੀ ਹੈ ਕਿ ਪੰਜਾਬ ਦੇ ਵਿੱਚ ਵੀ ਭਾਜਪਾ ਆਵੇਗੀ ਤੇ ਜਿਹੜੇ ਕੰਮ ਸਾਨੂੰ ਸ਼ਾਇਦ ਹੁਣ ਤੱਕ ਨਹੀਂ ਲੱਗੇ, ਜੋ ਪੰਜਾਬ ਦੇ ਵਿੱਚ ਕਮੀਆਂ ਨੇਗੀਆਂ, ਪੂਰਾ ਨਹੀਂ ਕਰ ਪਾ ਰਿਹਾ ਕਈ ਸਾਲਾਂ ਤੋਂ ਪੰਜਾਬ, ਉਹਨੂੰ ਭਾਜਪਾ ਪੂਰਾ ਕਰੇਗੀ ਤੇ ਭਾਜਪਾ ਪੰਜਾਬ ਨੂੰ ਜਿਹੜਾ ਮੁੜ ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ, ਉਹ ਜਦੋਂ ਸਾਰੀ ਸਟੇਟਾਂ ਇੱਕ ਨਾਲ ਮਿਲਣਗੀਆਂ ਤਾਂ ਭਾਰਤ ਫਿਰ ਤੋਂ ਸੋਨੇ ਦੀ ਚਿੜੀ ਬਣੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, dainiksavera ਟੀਵੀ।